ਪਿੰਡ ਕੋਮੜਾ ਦੇ ਬਾਬਾ ਨੀਨਾਥ ਮੰਦਰ ਵਾਲੀ ਗਲੀ ਵਿੱਚ ਸੀਵਰੇਜ ਤੇ ਨਾਲੀਆਂ ਦੇ ਗੰਦੇ ਪਾਣੀ ਤੋਂ ਪਰੇਸ਼ਾਨ ਲੋਕਾਂ ਨੇ ਪੰਜਾਬ ਸਰਕਾਰ ਨਗਰ ਨਿਗਮ ਮੋਹਾਲੀ ਅਤੇ ਕੌਂਸਲਰ ਵਿਰੁੱਧ ਜਮਕੇ ਕੀਤੀ ਨਾਰੇਬਾਜ਼ੀ ਪੰਜਾਬ ਸਰਕਾਰ ਹਿੰਦਵਾੜ ਸੀ ਭੋਲੀ ਹਿੰਦਵਾੜ ਜਮਕੇ ਕੋ ਭੋਲੀ ਹਿੰਦਵਾੜ ਮੂਲਾ ਵਾਸੀ ਨੇ ਕਿਹਾ ਕਿ ਪਿੰਡ ਨੂੰ ਚਾਰ ਵਾੜਾ ਵਿੱਚ ਵੰਡਿਆ ਹੈ ਸੂਰਤੀ ਠੰਡੇ ਵਣ ਕੇ ਬਣੇ ਕਾਉਂਸਲਰ ਲੋਕਾਂ ਨੂੰ ਨਹੀਂ ਰਹੇ ਲੱਭ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਮੜਾ ਨੇ ਕਿਹਾ ਜੇ ਰੰਗਲੇ ਪੰਜਾਬ ਦੀ ਦੇਖਣੀ ਹੈ ਚਲਕਤਾ ਪਿੰਡ ਕੁੰਮੜੇ ਦੀਆਂ ਗਲੀਆਂ ਵਿੱਚ ਘੁੰਮ ਰਹੇ ਸੀ ਵਰੇਜ ਦੇ ਗੰਦੇ ਪਾਣੀ ਨੂੰ ਨਾ ਪੁੱਲਣਾ ਪਿੰਡ ਵਾਸੀਆਂ ਨੇ ਕਿਹਾ ਸਿਹਤ ਵਿਭਾਗ ਦੀ ਟੀਮ ਕਾਰਕਾਰ ਜਾ ਕੇ ਕੁਲਰਾ ਵਿੱਚ ਖੜਾ ਪਾਣੀ ਚੈੱਕ ਕਰਦੀ ਹੈ पर उस सीवरेज दा गलियां विच चल रिया गंदा पानी दिखाई नहीं दंदा इकठ्ठे हुए पिंड वासियां ने ऐलान कीता जल ना होया पानी दा निकास ता पंजाब सरकार दा पुतला नगर निगम मोहाली दे दफ्तर आगे फोकया जावेगा इस सारे मामले बारे काउंसलर श्रीमती रमनप्रीत कौर दे पति अते आम आदमी पार्टी दे सीनियर अगु

ਇਹ ਲੋਕ ਕਲੀ ਨੁੜਗਦਾਰੀ ਕਲੀ ਦੀ ਕਹਿੰਦੇ ਬਾਬਾ ਨੀਂਦਾ ਮੰਦਰ ਦੇ ਨੇੜੇ ਸਾਰੀਆਂ ਜਿਹੜੀਆਂ ਕਮਾਂਗੀਆਂ ਇੱਥੇ ਕੋਈ ਇੱਕ ਗਲੀ ਦਾ ਕੰਮ ਨਹੀਂ ਹੁਣ ਤਾਂ ਪੂਰਾ ਜੜਾ ਹੈਗਾ ਤੇ ਅਸੀਂ ਪ੍ਰੈਸ਼ਰ ਆਹੀਂ ਦੱਸਣਾ ਚਾਹੁੰਦੇ ਆਂ ਕਿ ਪੰਜਾਬ ਸਰਕਾਰ ਰੰਗਲਾ ਪੰਜਾਬ ਬਣਾਉਣ ਵਾਸਤੇ ਕਹਿ ਰਹੀ ਹੈ ਜੇਕਰ ਰੰਗਲੇ ਪੰਜਾਬ ਦੀ ਕਿ ਝਲਕ ਦੇਖਣੀ ਹੈ ਫੋਟੋ ਤਾਂ ਕਪੜੇ ਪਿੰਡ 'ਚ ਇਸ ਗਲੀ 'ਚ ਦੇਖੀ ਜਾ ਸਕਦੀ ਹੈ ਇੱਥੇ ਸੀਵਰੇਜ ਦਾ ਗਲੀਆਂ ਨਾਲੀਆਂ ਦਾ ਪਾਣੀ ਜਿਹੜਾ ਹੈ ਓਵਰਫਲੋ ਹੋ ਰਿਹਾ ਲੋਕਾਂ ਦੀ ਜਿਹੜੀ ਹੈ ਜੋੜ ਲਈ ਜਿਹੜੀ ਬਹੁਤ ਹੀ ਕਟਿਆ ਜਿਹੜੀ ਹਰਕਤਾਂ ਗਿਆ ਇੱਥੇ ਕੋਈ ਵੀ ਸਫਾਈ ਵਾਲਾ ਕਮਸੀ ਤੇ ਲੇਡੀਆਂ ਕਹਿ ਰਹੀਆਂ ਨੇ ਸਾਰੀਆਂ ਮਾਨਲੇਵਾਸੀ ਕਹਿ ਰਹੇ ਨੇ ਵੀ ਅਸੀਂ ਐਮਸੀ ਨੂੰ ਕਹਿ ਕੇ ਕਿ ਥੱਕ ਗਏ ਸਾਰੇ ਬੰਦੇ ਰਿਫੋਨ ਕਰਕੇ ਪਰ ਐਮਸੀ ਬੜੀਆਂ ਖੰਮੰਦ ਕਰਕੇ ਬੈਠੇ ਕੰਨ ਬੰਦ ਕਰਕੇ ਬੈਠੇ ਉਹ ਆਪਣਾ ਨਜ਼ਾਰਾ ਲੈ ਰਹੇ ਨੇ ਤੇ ਇਹ ਗੰਦੇ ਪਾਣੀ ਚ ਸਾਡੀਆਂ ਬੱਚੀਆਂ ਬੱਚੇ ਤੇ ਦੁਕਾਨਦਾਰ ਜਿਹੜੇ ਵਿਚਰੇ ਆ ਕਰੂਏ ਆਗੇ ਚੱਕਰੀਆਂ ਆਗੇ ਦੁਕਾਨਦਾਰ ਜਿਹੜੇ ਹੈਗੇ ਆਪਣਾ ਸਮਾਨ ਲਾ ਕੇ ਉਹ ਗੰਦੇ ਪਾਣੀ ਚ ਗੋਤੇ ਖਾਰ ਰਹੇ ਨੇ ਤੇ ਸਾਡਾ ਰੰਗਲਾ ਪੰਜਾਬ ਦੀ ਜਿਹੜੀ ਪਿੰਡ ਕੁੰਬੜੇ ਦੀ ਹਾਲਤ ਦੇਖ ਲੋ ਵੀ ਰੰਗਲਾ ਪੰਜਾਬ ਹੈ ਇੱਥੇ ਦਾ ਜਿਹੜਾ ਨਗਰ ਨਿਗਮ ਬੁਰੀ ਤਰ੍ਹਾਂ ਫੈਲ ਹੋ ਚੁੱਕਾ ਹੈ ਐਮਸੀ ਆਪਖਾਂ ਵਿੱਚ ਕੇ ਆਪਣੇ ਨਜ਼ਾਰੇ ਲੈ ਰਹੇ ਨੇ ਕਿ ਦੀ ਬੈਠੇ ਨੇ ਤੇ ਉਹ ਲੋਕਾਂ ਦੀ ਕੋਈ ਆਵਾਜ਼ ਨਹੀਂ ਸੁਣਦੇ ਕੋਈ ਸਫਾਈ ਨਹੀਂ ਸਫਾਈ ਦਾ ਬਹੁਤ ਬੁਰਾ ਹਾਲ ਹੈ ਕਿ ਬਾਹਰਲੇ ਪਾਸੇ ਦਾ ਸਫਾਈ ਦਾ ਗੈਰ ਹੈ ਨੇ ਕਿ ਬਾਹਰ ਦੇ ਬਾਹਰ ਤੋਂ ਰੂੜ ਸੇ ਸਾਫ਼ ਕਰਦੇ ਕਿ ਲੋਕਾਂ ਵਾਸਤੇ ਕੀ ਜਲਵਾ ਪਬਲਿਕ ਪਬਲਿਕ ਦੇਖਣੀ ਚਾਹੀਦੀ ਪਬਲਿਕ ਵਾਸਤੇ ਪਬਲਿਕ ਦਾ ਜਿਹੜਾ ਹੈਗਾ ਬੁਰਾ ਹਾਲ ਹੋਇਆ ਪਿਆ ਪਬਲਿਕ ਦੇ ਜਿਹੜੇ ਬੱਚੇ ਐ ਬਿਮਾਰੀਆਂ ਡਾਕਟਰ ਜੇ ਕਿਸੀ ਕੋਲਰ ਚ ਪਾਣੀ ਖੜਾ ਹੁੰਦਾ ਡਾਕਟਰ ਚੈੱਕ ਕਰਨ ਲੰਦੇ ਦੱਦ 1-1000 ਰੁਪਏ ਦਾ ਚਲਾਨ ਕਰਕੇ ਗਏ ਪਿੱਛੇ ਵੀ ਇਹ ਮੱਛਰ ਹੈ ਜੀ ਇੱਥੇ ਲਾਰਵਾ ਜੀ ਪਰ ਉਸ ਡਾਕਟਰਾਂ ਨੂੰ ਇਹ ਨਹੀਂ ਦਿਖਦਾ ਹੈਲਥ ਵਿਭਾਗ ਨੂੰ ਵੀ ਇਹ ਨਾਲੀਆਂ ਦਾ ਪਾਣੀ ਸੀਵਰੇਜ ਦਾ ਪਾਣੀ ਓਵਰਫਲੋ ਹੋ ਰਿਹਾ ਡਾਕਟਰ ਜਿਹੜੇ ਹੈਲਥ ਵਿਭਾਗ ਦੀ ਟੀਮ ਹੈ ਉਹ ਅੱਖਾਂ ਮੀਂਹ ਜੀ ਬੈਠੀ ਹੈ ਡੋਟ ਸਪੈਸ਼ਲਿਸਟਾਂ ਨੇ ਨਾ ਡਾਕਟਰਾਂ ਨੂੰ ਪਤਾ ਵੀ ਕਿੱਥੇ ਕੀ ਕੁਝ ਹੋ ਰਿਹਾ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਇੱਥੇ ਕੋਈ ਕੋਈ ਸੂਬਦਾ ਨਹੀਂ ਹੈਗੀ ਬੱਚੇ ਐਨੇ ਪਰੇਸ਼ਾਨ ਹੈਗੇ ਵੀ ਕੋਈ ਐਮਸੀ ਕਿਸੇ ਨੇ ਨਹੀਂ ਆ ਕੇ ਦੇਖਿਆ ਹੈਗਾ 15 ਦਿਨ ਹੋ ਗਏ ਜੀ ਬੜੀ ਮੁਸ਼ਕਲ ਨਾਲ ਲੱਗਦੇ ਆਗੇ ਵੀ ਬੱਚੇ ਵੀ ਨਾ ਡਿਗ ਡਿਗ ਕੇ ਜਾਂਦੇ ਆਗੇ ਜੀ ਹੱਥ ਸਕੂਲ ਨੂੰ ਜਾਣਾ ਪਰੇਸ਼ਾਨ ਹੈਗਾ ਉਹ ਵੈਸੇ ਵੀ ਫਿਰਨਾ ਤੁਰਨਾ ਕੋਈ ਐਮਸੀ ਨੇ ਨਹੀਂ ਦੇਖਿਆ ਹੈਗਾ ਆ ਕੇ ਚਾਰ ਪਿੰਡ ਤੇ ਐਮਸੀ ਨੇ ਕੁੰਪੜੇ ਦੇ ਜੀ ਇੱਕ ਨੇ ਵੀ ਮੇਰਾ ਝੁਕਾਰ ਮਕਾਨ ਵੀ गिर ਗਿਆ ਚਾਤ ਵੀ ਨਹੀਂ ਕੋਈ ਐਮਸੀ ਆਇਆ ਹੈਗਾ ਜੀ ਕਿਸੇ ਨੇ ਦੇਖਿਆ ਦਾ ਕਲਵੀਰ ਵੀ ਇੰਨੀ ਗੁਰੀ ਹਾਲਤ ਹੈਗੀ ਓ ਬਾਈਆ ਕੋਈ ਸਬਾਈ ਨਹੀਂ ਹੈਗੀ ਅੱਤਾਂ ਕੁਛ ਨਹੀਂ ਹੈਗਾ ਕੋਈ ਸੁਗਦਾ ਨਹੀਂ ਹੈਗੀ ਅ ਜਦੋਂ ਹੀ ਸੱਜੇ ਮੜਾ ਜਾਂ ਕੁੱਲਰ ਚ ਪਾਣੀ ਕੱਢ ਜਵੇ ਹਜ਼ਾਰ ਰੁਪਏ ਦਾ ਜਾਦੇ ਚਲਾਨ ਕੱਟ ਦਿੰਦੇਗੇ ਜੀ ਵੀ ਹਜ਼ਾਰ ਰੁਪਏ ਪੈਗਾ ਤੁਹਾਡੇ ਤੇ ਪਰ ਹੁਣ ਨਹੀਂ ਦਿਕੇ ਜੱਕ ਕਿਸ ਨੂੰ ਆਈ ਵੀ ਕਿੰਨੀ ਦੰਦਕੀ ਹੋਈ ਵੀ ਹੈਗੀ ਅਨ ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦੀ ਹਾਂ ਜੋ ਕਿ ਸਾਡੀ ਆਵਾਜ਼ ਵੱਡੇ ਅਧਿਕਾਰੀਆਂ ਤੱਕ ਪਹੁੰਚ ਜਾਂਦੀ ਹੈ ਤੇ ਸਾਰੇ ਮਤਲਬ ਮੇਰੇ ਵੀਰੋ ਸਾਰੇ ਜੋ ਇਕੱਠੇ ਨੇ ਜਿਹੜੇ ਇੱਕ ਮੁਸੀਬਤ ਦੇ ਵਿੱਚ ਜਿਹੜੇ ਆਪਣੇ ਇਹ ਕੁੰਬੜੇ ਦੀ ਗੰਦਗੀ ਆ ਜਨ ਕਿ ਜਿਹੜੀ ਸਫਾਈ ਆ ਉਹ ਬਾਹਰ ਬਾਹਰ ਤੋਂ ਨਹੀਂ ਹੋਣੀ ਚਾਹੀਦੀ ਪਿੰਡ ਦੀ ਗਲੀਆਂ ਦੇ ਵਿੱਚ ਵੀ ਹੋਣੀ ਚਾਹੀਦੀ ਆ ਜਦੋਂ ਗਲੀ ਦੇ ਵਿੱਚ ਲੰਘਦੇ ਆ ਤੇ ਬੰਦਾ ਕੱਪੜੇ ਚੱਟਕੇ ਲੰਘਦਾ ਤੇ ਲੰਘਣ ਵਾਸਤੇ ਵੀ ਜਗ੍ਹਾ ਨਹੀਂ ਜਿਵੇਂ ਕਿ ਇੱਥੇ ਵੀ ਦੇਖੋ ਸੀ ਰਹੀ ਜੀ ਇਹ ਰੇ ਫੁੱਲੀਆ ਕਿਤੇ ਖੁੱਲ੍ਹਿਆ ਇਥੇ ਪਾਣੀ ਵੀ ਪੀਣ ਜੋ ਇਹ ਜਿਹੜੀ ਲਾ ਕਰਦੇ ਨੇ ਗੱਲ ਕੀ ਫੁੱਲਰਾਂ ਦੇ ਵਿੱਚ ਪਾਣੀ ਚੈੱਕ ਕਰਨਾ ਕਿਸੇ ਗਰੀਬ ਦੇ ਘਰੇ ਤਾਂ ਪਾਣੀ ਚੈੱਕ ਕਰਨ ਆ ਜਾਂਦੇ ਹਾਂ ਤੁਹਾਡੇ ਕੁੱਲਰ ਦੇ ਵਿੱਚ ਪਾਣੀ ਖੜਾ ਜੇ ਇੱਕ ਜਿਹੜੀ ਵੱਡੀਆਂ ਵੱਡੀਆਂ ਪੀਜੀਆਂ ਟੈਂਕੀਆਂ ਦੇ ਵਿੱਚ ਪਾਣੀ ਜਾਂ ਕੁੱਲਰਾਂ ਦੇ ਵਿੱਚ ਪਾਣੀ ਆ ਉਹ ਤਾਂ ਕਿਸੇ ਨੇ ਚੈੱਕ ਨਹੀਂ ਕੀਤਾ ਮਾੜੇ ਲੋਕਾਂ ਨੇ ਕਹਿੰਦੇ ਤੁਹਾਡੇ 1000 ਰੁਪਏ ਜੁਰਮਾਨਾ 5000 ਜੁਰਮਾਨਾ ਆਪਾਂ ਲੇਕਿਨ ਵੱਡੀਆਂ ਵੱਡੀਆਂ ਪੀਜੀਆਂ ਤੇ ਵੱਡੇ ਵੱਡੇ ਫੁੱਲਰਾਂ ਚ ਕਿਉਂ ਨਹੀਂ ਪਾਣੀ ਚੈੱਕ ਕੀਤਾ ਜਾਂਦਾ ਤੇ ਮੇਰੇ ਨਾਲ ਹੀ ਗੱਲ ਕੂੜੇ ਦੀ ਜਿਹੜੀਆਂ ਵੱਡੀਆਂ ਵੱਡੇApiException ਆ ਤੇ ਇਹਨਾਂ ਚ ਸਾਇਦ ਕੋਲ ਕੂੜੇ ਵਾਲੇ ਜਿਹੜੇ ਕਿਸੇ ਕਿਸੇ ਤੋਂ ਉਹਦੋਂ ਕਰ ਕਿਸੇ ਨੇ ਕਰਾਇਤੇ ਦਿੱਤਾ ਹੈ। ਉਹਨਾਂ ਦਾ ਕਦੇ ਕੂੜੇ ਵਾਲਾ ਲਾਇ ਨਹੀਂ ਮੈਂ ਸ਼ਾਮ ਨੂੰ ਇੱਥੇ ਲਗਾ ਦੇ ਚੱਕੇ ਉੱਤਰ ਨੂੰ ਜਾਂਦੇ ਨੇ। ਉਹਨਾਂ ਨੇ ਕਿਉਂ ਨਹੀਂ ਕੂੜੇ ਵਾਲਾ ਇੱਧਰੇ ਮਾਲਕ ਨੇ ਜਿਹੜੇ ਓਨਰ ਨੇ। ਜੇ ਓਨਰ ਨੇ ਉਹਨਾਂ ਨੂੰ ਹੋਣਾ ਚਾਹੀਦਾ ਕਿ ਉਹਨਾਂ ਨੇ ਕੂੜੇ ਵਾਲਾ ਲਗਾ ਜਾਂ ਨਹੀਂ ਲਗਾ। ਉਹ ਸ਼ਾਮ ਨੂੰ ਕੀ ਕਰਦੇ ਨੇ ਲਖਾਪੇ ਬੰਨੇ ਤੇ ਨਾਲ ਦੇ ਨਾਲ ਕੂੜਾ ਚੱਕ ਕੇ ਇੱਥੇ ਉਹ ਜਾ ਕੇ ਦੇਖੋ ਤੇ ਨੀਮ ਲਾ ਕੇ ਪਹਿਲੇ ਜਦ ਮਾਚੀਆ ਕਰ ਲਿਓ ਸ਼ਾਮ ਨੂੰ ਵੀ ਪ੍ਰਵਾਸੀਆਂ ਦੀਆਂ ਗਾਟੀਆਂ ਦੇ ਹੁੰਦੇ ਨੇ ਕੂੜਾ ਤੇ ਸਵੇਰੇ ਵੀ ਪ੍ਰਵਾਸੀਆਂ ਦੇ ਹਰ ਇੱਕ ਦੇ ਹੱਥ 'ਚ ਕੂੜੇ ਦਾ ਲਫਾਫਾ ਹੋਏਗਾ ਪੰਜਾਬੀ ਦੇ ਹੱਥ 'ਚ ਕਿਸੇ ਦੇ ਨਹੀਂ ਹੋਗਾ ਹਰ ਇੱਕ ਪੰਜਾਬੀ ਦੇ ਕਿਸੇ ਦੇ ਹੱਥ 'ਚ ਕੂੜਾ ਹੋਗਾ ਹਰ ਪਰਿਵਾਰ ਪਰਵਾਸੀਆਂ ਦੇ ਹੱਥਾਂ 'ਚ ਕੂੜਾ ਹੋਊਗਾ ਹੁਣ ਵੀ ਦੇਖੋ ਜੀ ਕੂੜਾ ਪਿਆ ਆਇਆ ਕੂੜਾ ਆਇਆ ਕਿੱਥੋਂ ਆ ਚਾਹ ਸ਼ਾਮ ਨੂੰ ਦਿਖਾ ਦੂੰਗੇ ਜੀ ਕਾਨੂੰ ਵੀਡੀਓ ਬਣਾ ਕੇ ਚਾਹ ਸਵੇਰੇ ਦਿਖਾ ਦੂੰਗੇ ਤੁਸੀਂ ਰੋਡ ਦੇ ਚਾਹ ਬੈ ਕੇ ਦੇਖ ਲਓ ਹਰ ਇੱਕ ਪ੍ਰਵਾਸੀ ਦੇ ਅੱਧਿ ਚੂੜਾ ਹੋਗਾ